ਇੱਕ ਐਕਸੀਡੈਂਟ ਬਣਿਆ ਹੋਇਆ। ਦੋ ਗੱਡੀਆਂ ਦੇ ਵਿੱਚ ਚਾਂਚ ਚੱਕਿਆ ਐਮਬੂਲੈਂਸ ਆਈ ਪਹੁੰਚਣ ਲੱਗਿਆ। ਨਹੀਂ ਤੁਹਾਡਾ ਨਸ਼ਾ ਵੀ ਕੀਤਾ ਹੋਇਆ। ਇਹ ਤਾਂ ਦਿਸੀ ਜਾਂਦਾ ਸਾਹਮਣੇ। ਸਰ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ ਬਾਬਾ ਫਰੀਦ ਐਕਸਰੇ ਲੈਬ ਸੈਂਟਰ ਆਪਣੀ ਛੱਤ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬुलेंस ਪਾਈ ਹੋਈ ਆ ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਸਾ ਹੋਇਆ ਸੀਗਾ ਜਿਹਦੇ ਇਹ ਜੋ ਕੀ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ ਜੋ ਕੀ ਉਹਦੀ ਡੈਥ ਹੋ ਗਈ ਸੀਗੀ ਉਹਦੀ ਵਿਚਾਰੇ ਰਸਵੇ ਤੋਂ ਲੈ ਕੇ ਸ਼ਾਮ ਤੱਕ ਜੋ ਕਾਜੀ ਕਾਰਵਾਈ ਕਾਨੂੰਨੀ ਕਾਰਵਾਈ ਹੋਣ ਦੇ ਬਾਅਦ ਜੋ ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਉਹ ਗੁਰਿੰਦਰ ਸਿੰਘ ਡਰਾਈਵਰ ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾ ਵਾਲੇ ਤੋਂ ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾ ਵਾਲੇ ਤੋਂ ਠੀਕ ਹੈ ਫਰਨੀ ਪਿੰਡ ਦੀ ਫਰਨੀ ਦੇ ਉੱਤੇ ਘਰ ਹੈ ਦਸਮ ਮੁਤਾਬਕ ਪਿੰਡ ਦੇ ਸੂਤਰਾ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਐਮਬਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ ਜਿਹੜੇ ਨਾਲ ਬੈਠੀਆਂ ਤੇ ਜ਼ਵਾਰੀਆਂ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ ਕਾਫੀ ਨੁਕਸਾਨ ਹੋਇਆ ਵਾ ਤੋ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆਂ ਸਭ ਸੁਖੀ ਸ਼ਾਂਤੀ ਹੋਣ ਪ੍ਰਮਾਤਮਾ ਸਭ ਨੂੰ ਸੁਖ ਸ਼ਾਂਤੀ ਬਖਸ਼ੇ ਧੰਨਵਾਦ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਹਾਂਜੀ ਹੋਈ ਹੈ ਹੁਣ ਇਹ ਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਆਏ ਲੇਟ ਪਹੁੰਚੀ ਸੀਗੀ ਮੈਨੂੰ ਡਰਾਈਵਰ ਦੀ ਕਾਲ ਆਈ ਸੀ ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਹੈ ਇੱਕ 108 90 ਐਂਬੂਲੈਂਸ ਮੌਕੇ ਦੇ ਦੁਆਰਾ ਪਹੁੰਚ ਗਈ ਸੀ ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀ ਕਿ ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਲ ਵਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਡਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਉਹ ਹਜੇ ਬਾਜ ਸੁਖਨੀ ਹਸਪਤਾਲ ਲੈ ਗਿਆ ਮੇਬੀ ਬਈ ਬਾਕੀ ਹੈ ਜਿਹੜਾ ਇਲਾਜ ਚੱਲ ਰਿਹਾ ਹੈ ਨਾ ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਅਸਲ ਜੀ ਦਾ ਤੋਂ ਮਿਲ ਸਕਦੀ ਹੈ ਨਾ ਮੇਰਾ ਨਾਮ ਗੌਰਪ੍ਰੀਤਾ ਜੀ ਕਿਹੜਾ ਪਿੰਡ ਆ ਨੀਲੇ ਵਾਲਾ ਜੀ ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ ਆ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ ਹੈ ਕਾਰਨ ਜੀ ਇਹ ਡੈੱਡ ਬੋਡੀ ਲੈ ਕੇ ਆ ਰਿਆ ਸੀ ਤੜਕੇ ਐਕਸੀਡੈਂਟ ਹੋਇਆ ਸੀ ਆ ਟਰੱਕ ਦੇ ਨਾਲ ਕਿੰਦਾ ਹੋਇਆ ਸੀ ਮੇਰੇ ਭਤੀਜੇ ਦਾ ਹੋਇਆ ਸੀ ਜੀ ਕੀ ਨਾਮ ਚੋਂਦਾ ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ ਕਿਵੇਂ ਹੋਇਆ ਸੀ ਐਕਸੀਡੈਂਟ ਜੀ ਕੰਮ ਤੇ ਜਾ ਰਿਹਾ ਸੀ ਆ ਡੇਰੀ ਤੇ ਲੱਗਿਆ ਹੋਇਆ ਸੀਗਾ ਇਹ ਵਿੱਚ ਟਰੱਕ ਦੇ ਵੱਜ ਗਿਆ ਜੀ ਠੀਕ ਹੈ ਅਸੀਂ ਦਾ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ ਇਹ ਐਮਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਹੁੰਦੀ ਸੀ ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ ਸਾਡਾ ਪਰਿਵਾਰ ਹੀ ਖਰਾਬ ਕਰਤਾ ਨੇ ਸਰ ਹੁਣ ਕਿੰਦੀ ਰਹਿਤ ਹੋਈ ਹੈ ਹੁਣ ਸਾਡੀ ਪਰਜਾਈ ਹੈ ਜੀ ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਉਹਦੀ ਚਾਚੀ ਹੈ ਜੀ ਉਹਦੀ ਚਾਚੀ ਹੈ ਚਾਚੀ ਹੈ ਹੁਣ ਕੀ ਮੰਗ ਕੀ ਕਰਦੇ ਤੁਸੀਂ ਮੰਗ ਜੀ ਨਸਾਫ ਚਾਹੀਦਾ ਦਸ ਕਿਹਾ ਬਈ ਕੀ ਨਾ ਕੀ ਤੁਹਾਡਾ ਨਗਰਮੀਤ ਸਿੰਘ ਜੀ ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ ਐਕਸੀਡੈਂਟ ਬਣਿਆ ਹੋਇਆ ਤੁਹਾਨੂੰ ਗੱਡੀਆਂ ਦੀ ਵੀ ਤੁਹਾਨੂੰ ਚਾਂਚ ਚੱਕ ਐਮਬੂਲੈਂਸ ਆਈ ਪਤਾ ਨਹੀਂ ਲੱਗਾ ਜੀ ਨੇ ਤੁਹਾਡਾ ਨਸ਼ਾ ਵੀ ਕੀਤਾ ਹੋਇਆ ਨਹੀਂ ਇਹ ਤਾਂ ਦਿਸੀ ਜਾਂਦਾ ਸਾਹਮਣੇ ਗੱਡੀ ਚ ਪਿਆ ਜੀ ਕਹਿੰਦੇ ਗੱਡੀ ਚ ਪਿਆ ਕਹਿੰਦੇ ਕੰਦਾ ਪਿੰਡ ਤੇ ਹੈਗੇ ਹਾਂਜੀ ਨਹੀਂ ਸਕਦੇ ਉਹ ਨਹੀਂ ਮੰਗਦਾ ਜੀ ਹਾਂ ਮੰਗ ਰਿਹਾ ਨਹੀਂ ਪਰ ਆ ਪਿੰਡ ਦਾ ਪਿੰਡ ਖੜਾ ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਨੇ ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ ਆ ਕੀਵਾ ਜੋ ਕੁਝ ਹੈਗਾ ਘਰੇ ਭਾਈਏ ਫਿਰ ਉਹ ਜੀ ਨੂੰ ਬਚਾਈਏ ਉੱਥੇ ਡੈਥ ਹੋ ਗਈ ਆ ਇੱਕ ਦੀ ਉੱਥੇ ਜਾ ਕੇ ਦੇ ਘਰ ਉੱਡ ਗਿਆ ਉਹ ਜਿਹੜਾ ਨਾਲ ਘਰ ਉੱਡ ਗਿਆ ਵਾ ਸੇਰੇ ਮਾਦਾ ਉਹਨਾਂ ਦਾ ਜਵਾਕ ਇੱਕ ਮਰ ਗਿਆ ਇੱਕ ਹੁਣ ਇਹਨੇ ਕਰਤਾ ਘਰ ਉੱਜੜ ਗਿਆ ਮਾੜਾ ਮੋਟਾ ਦੇਖ ਤਾਂ ਲੈਂਦੀ ਉਹ ਤਾਂ ਜਾਰੀ ਬੋਧ ਕੇ ਰੁੜ ਗਏ ਨੇ ਇਹਨਾਂ ਨੇ ਕਿਹਾ ਕਿ ਮੈਂ ਮਾਰਿਆ ਜੀ ਇਹ ਨਾ ਕਿ ਝੂਠ ਨਾ ਮਾਰੋ ਜੋ ਕੁਛ ਹੈ ਇਹ ਅਸੀਂ ਕਹਾਂ ਝੂਠ ਮਾਰਾਂਗੇ ਮਾਦਾ ਤੇਰੇ ਸਾਹਮਣੇ ਉਹ ਗੱਡੀ ਦੇ ਇਹ ਜਿਹੜਾ ਝੂਠ ਮਾਰਾਂਗੇ ਸੀ ਗੱਲ ਮੇਰੀ ਗੱਲ سپورਟ ਕਿਸੇ ਨੇ ਨਹੀਂ ਕਰੀ ਮਾਦਾ ਮੇਰੀ ਗੱਲ ਜੇ ਕੁਛ ਕਹਿਣਾ ਹੋਵੇ ਮਾਦਾ ਜਾ ਕੇ ਤੇ ਗੱਡੀ ਦੇਖੋ ਤੇ ਐਂਬੂਲੈਂਸ ਦੇਖ ਜਾ ਕੇ ਭਾਈ ਇਹ ਤਾਂ ਨਹੀਂ ਵੀ ਇਹ سپورਟ ਕਿਸੇ ਨੇ ਨਹੀਂ ਕਰੀ ਮਾਦਾ سپورਟ ਗੱਲ ਹੀ ਹੈ ਨਾ ਉਹਨਾਂ ਦਾ ਵਿਚਾਰਿਆਂ ਦਾ ਮਾਦਾ ਕੁ ਜਾ ਕੇ ਉੱਥੇ ਹਸਪਤਾਲ 'ਚ ਦੇਖ ਲੋ ਉੱਥੇ ਲੋਕ ਜਿਹੜੇ ਪਏ ਲੋਕ ਉਹ ਜਾ ਕੇ ਰੋਣ ਤੇ ਉਹਨਾਂ ਵਿਚਾਰਿਆਂ ਦਾ ਵੀ ਉਹ ਤਾਂ ਚਲੋ ਇਕਦਾ ਮਾਦਾ ਵੇਖ ਚੱਲ ਮਾਦਾ ਤੂੰ ਇਹ ਕੰਨੀ ਤੇਰਾ ਮੁੰਡਾ ਠੀਕ ਹੈ ਤੂੰ ਇਹ ਗੱਲ ਨਹੀਂ ਮੈਂ ਨਹੀਂ ਕਹਿੰਦਾ ਹੁਣ ਉਹ ਵਿਚਾਰਿਆਂ ਦਾ ਇੱਕਦਮ ਮੁੰਡਾ ਵਿਚਾਰਿਆਂ ਦਾ ਉਹਨਾਂ ਦਾ ਸੀਗਾ ਠੀਕ ਹੈ ਹਾਂ ਹਾਂ ਅੱਜ ਦੀ ਜੋ ਐਕਸੀਡੈਂਟ ਦੀ ਆ ਹੁਣ ਆ ਰਿਹਾ ਉਹਦੇ ਚ ਕੀ ਅਪਡੇਟ ਹੈਗੀ ਹੈ ਜੀ ਹਾਂ ਜੀ ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ ਉਹ ਡੈੱਡ ਬੋਡੀ ਨੂੰ ਮੋਰਚ ਵਿੱਚ ਰੱਖਿਆ ਹੋਇਆ ਸੀਗਾ ਸਵੇਰ ਦਾ ਸ਼ਾਮ ਨੂੰ ਜਦੋਂ ਉਹ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਮਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਤਾਂ ਪਿੰਡ ਲੇਹਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਮਬੂਲੈਂਸ ਦੇ ਵਿੱਚ ਹਿੱਟ ਹੋ ਗਈ ਤੇ ਜਿਸ ਨਾਲ ਐਮਬੂਲੈਂਸ ਪਲਟ ਗਈ ਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ 4 ਜਾਂ 5 ਕਾਫੀ ਕਾਇਲ ਹੋਏ ਐ ਔਰ ਐਮਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ ਉਹ ਮੌਕੇ ਤੇ ਹੀ ਉੱਥੇ ਉਹ ਐਕਸਪਾਇਰ ਹੋ ਗਈ ਸੀਗੀ ਜੀਦੀ ਡੈਡ ਬੋਡੀ ਹਸਪੀਟਲ ਚ ਲੈ ਕੇ ਆਈਏ ਲੈ ਕੇ ਆਈ ਹੈ ਤੇ ਅਸੀਂ ਉਹਨਾਂ ਨੂੰ ਮੋਰਚਰੀ ਚ ਰੱਖਿਆ ਹੈ ਬਾਕੀ ਆ ਦੇ ਕੰਡੀਸ਼ਨ ਕਿਸ ਤਰ੍ਹਾਂ ਦੇ ਬਾਕੀ ਪੇਸ਼ੈਂਟ ਸਟੇਬਲ ਹੈ ਇੱਕ ਥੋੜਾ ਜਿਆਦਾ ਸੀਵਰਲੀ ਇੰਜਰਡ ਸੀ ਸੀਰੀਅਸਲੀ ਉਹ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ